ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਪਿਛਲੇ ਦੋ ਤਿੰਨ ਦਿਨ ਪਹਿਲਾਂ ਸਾਡੇ ਜਤਿੰਦਰ ਸ਼ਰਮਾ ਜੀ ਨੂੰ ਸਮਾਣਾ ਮੰਡਲ ਦਾ ਪ੍ਰਧਾਨ ਚੁਣਿਆ ਗਿਆ। ਇਹਨਾਂ ਦਾ ਜਿਹੜਾ ਤਜਰਬਾ, ਇਹਨਾਂ ਨੇ ਆਰਐਸਐਸ ਚ ਪਿਛਲੇ ਕਾਫੀ ਸਮੇਂ ਤੋਂ, ਕਾਫੀ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਨੇ। ਇਹਨਾਂ ਦਾ ਤਜਰਬਾ ਸੀ। ਅਸੀਂ ਬੀਜੇਪੀ ਵਿੱਚ ਸਾਡੀ ਹਾਈ ਕਮਾਂਡ ਨੇ, ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਰੂਪਾਨੀ ਜੀ, ਲਵਾਸਲੂ ਜੀ, ਸਾਡੇ ਪੰਜਾਬ ਦੇ ਪ੍ਰਧਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਹਾਰਾਣੀ ਪਰਨੀਤ ਕੌਰ ਜੀ ਤੇ ਇੱਥੇ ਸਾਡੇ ਮੰਡਲ ਦੇ ਸਾਬਕਾ ਪ੍ਰਧਾਨ ਜਿਹੜੇ ਵਿਨੋਦ ਸਿੰਗਲਾ ਜੀ, ਸਾਰਿਆਂ ਨੇ ਰਾਏ ਕਰਕੇ ਇੱਥੋਂ ਅਸੀਂ ਇਹਨਾਂ ਦਾ ਇਕੱਲਿਆਂ ਦਾ ਨਾਂ ਭੇਜਿਆ ਸੀ। ਸਹਿਮਤੀ ਨਾਲ ਪੂਰੇ ਸਮਾਣੇ ਨੇ ਭੇਜਿਆ ਸੀ, ਜੋ ਇਹਨਾਂ ਦੀ ਮੋਹਰ ਲਾਈ ਉੱਪਰ ਹਾਈ ਕਮਾਂਡ ਨੇ ਇਹਨਾਂ ਨੂੰ ਪ੍ਰਧਾਨ ਚੁਣਿਆ, ਕਿਉਂਕਿ ਇਹਨਾਂ ਦਾ ਤਜਰਬਾ ਅਸੀਂ ਬੀਜੇਪੀ 'ਚ ਵੀ ਲੈਣਾ ਚਾਹੁੰਦੇ ਹਾਂ। ਆਰਐਸਐਸ ਤਾਂ ਇਹਨਾਂ ਨੇ ਬਹੁਤ ਕੰਮ ਕੀਤਾ। ਹੁਣ ਅੱਗੇ ਸਮਾਣੇ 'ਚ ਅਸੀਂ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣੀ ਆ, ਉਹਦਾ ਨੀਂਹ ਪੱਥਰ ਰੱਖਣ ਲਈ ਸ਼ਰਮਾ ਜੀ ਨੂੰ ਚੁਣਿਆ। ਸੋ ਸਾਨੂੰ ਆਸ ਹੈ ਸ਼ਰਮਾ ਜੀ।
ਅੱਜ ਜਤਿੰਦਰ ਸ਼ਰਮਾ ਜੀ ਨੂੰ ਮੰਡਲ ਅਧਿਅਕਸ਼ ਚੁਣਨ ਤੇ ਬਹੁਤ ਬਹੁਤ ਵਧਾਈ ਦਿੰਦੇ ਆ। ਇੱਥੇ ਸਾਡੇ ਪੁਰਾਣੇ ਕਾਰਜਕਰਤਾ ਜਿੰਨੇ ਵੀ ਆਏ ਨੇ, ਇੱਕ ਖੁਸ਼ੀ ਦੀ ਲਹਿਰ ਦੌੜੀ ਹੈ ਜਦ ਜਤਿੰਦਰ ਸ਼ਰਮਾ ਜੀ ਨੂੰ ਮੰਡਲ ਦਾ ਪ੍ਰਧਾਨ ਬਣਾਇਆ ਗਿਆ, ਕਿਉਂਕਿ ਪੁਰਾਣੇ ਕਾਰਜਕਰਤਾ ਜਿੰਨੇ ਵੀ ਸੀਗੇ ਉਹ ਬੜੇ ਮਾਯੂਸ ਹੋਏ ਵੇ ਸੀਗੇ ਹੁਣ ਤੱਕ ਪਾਰਟੀ ਦੀਆਂ ਨੀਤੀਆਂ ਕਰਕੇ, ਤੇ ਅੱਜ ਬੜਾ ਖੁਸ਼ੀ ਦਾ ਅਵਸਰ ਹੈ। ਸਾਨੂੰ ਬੜੀ ਖੁਸ਼ੀ ਹੈ ਜਤਿੰਦਰ ਸ਼ਰਮਾ ਜੀ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ। ਇਹਦੇ ਨਾਲ ਪਾਰਟੀ ਤਰੱਕੀ ਕਰੇਗੀ ਅਤੇ ਪੁਰਾਣੇ ਵਰਕਰ ਜਿਹੜੇ ਨੇ ਉਹ ਉਤਸ਼ਾਹਿਤ ਹੋਏ ਨੇ ਅੱਜ ਜਤਿੰਦਰ ਸ਼ਰਮਾ ਨੂੰ ਪ੍ਰਧਾਨ ਬਣਨ ਤੇ। ਮੈਂ ਬਹੁਤ ਬਹੁਤ ਪਾਰਟੀ ਦਾ ਰਿਣੀ ਹਾਂ, ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਜਤਿੰਦਰ ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਪਾਰਟੀ ਦਾ। ਬਹੁਤ ਬਹੁਤ ਮਿਹਰਬਾਨੀ, thank you.
ਜੋ ਜ਼ਿੰਮੇਵਾਰੀ ਦਿੱਤੀ ਹੈ ਮੰਡਲ ਪ੍ਰਧਾਨ ਦੀ, ਮੈਂ ਮੇਰੀ ਪ੍ਰਾਥਮਿਕਤਾ ਹੈ ਮੈਂ ਜਿਤਨੇ ਵੀ ਸਾਡੇ ਕਾਰਜਕਰਤਾ ਨੇ ਉਹਨਾਂ ਨੂੰ ਸ- ਨਵੇਂ ਪੁਰਾਣੇ ਜੋ ਵੀ ਘਰ ਬੈਠੇ ਨੇ, ਕਿਸੇ ਕਾਰਨ ਨਹੀਂ ਆ ਪਾਏ, ਸਭ ਨੂੰ ਨਾਲ ਲੈ ਕੇ ਸਭ ਦਾ ਬੰਦ ਦਾ ਸਨਮਾਨ, ਮਾਨ ਸਨਮਾਨ ਸਾਰੇ ਕਾਰਜਕਰਤਾਵਾਂ ਨੂੰ ਮਿਲੇ, ਇਹ ਮੇਰੀ ਪ੍ਰਾਥਮਿਕਤਾ ਹੈ। ਬਾਕੀ ਮੋਦੀ ਜੀ ਦਾ ਜੋ ਸਬਕਾ ਸਾਥ ਸਬਕਾ ਵਿਕਾਸ, ਉਸ ਕਾਰਜਕ੍ਰਮ ਨੂੰ ਲੈ ਕੇ ਅਸੀਂ ਹਰ ਹਰ ਪਿੰਡਾਂ ਤੱਕ ਵੀ ਜਾਵਾਂਗੇ ਤੇ ਪਾਰਟੀ ਦੀ ਅਗਲੀ ਜੋ ਵੀ ਚੁਣਾਵ ਹੋਣਗੇ ਉਹਨਾਂ 'ਚ ਆਪਣੀ ਪਾਰਟੀ ਦੀ ਜੀਤ ਨੂੰ ਅਸੀਂ ਸੁਨਿਸ਼ਚਿਤ ਕਰਾਂਗੇ। ਜੈ ਭਾਰਤ, ਜੈ ਭਾਰਤ ਮਾਤਾ ਕੀ।
ਤੁਹਾਡਾ
ਭਾਰਤ ਮਾਤਾ ਕੀ ਜੈ। ਅੱਜ ਜੋ ਇਹ ਵਿਸ਼ਾ ਬਣਿਆ ਹੋਇਆ ਹੈ, ਇਸ ਲਈ ਬਣਿਆ ਕਿ ਜਤਿੰਦਰ ਸ਼ਰਮਾ ਜੀ ਨੂੰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮਨ- ਨਿਯੁਕਤ ਕੀਤਾ ਗਿਆ ਤੇ ਮੰਡਲ ਪ੍ਰਧਾਨ ਬਣਾਇਆ ਗਿਆ, ਜੋ ਕਿ ਇੱਕ ਪੁਰਾਣੇ ਵਰਕਰ ਨੇ ਤੇ ਬਹੁਤ ਹੀ ਅਣਥੱਕ ਮਿਹਨਤ ਕਰਨ ਵਾਲੇ ਬੰਦੇ ਨੇ ਤੇ ਪਹਿਲਾਂ ਵੀ ਆਰਐਸਐਸ ਦੇ ਉਹਨਾਂ ਨੇ ਬਹੁਤ ਵੱਡਾ ਕੰਮ ਕੀਤੇ ਹੋਏ ਨੇ। ਇਸ ਕਰਕੇ ਆਹ ਵੱਧੋ ਵੱਧ ਬੀਜੇਪੀ ਨੂੰ ਅੱਗੇ ਲਿਜਾਣਗੇ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਹੀ ਸੰਘਰਸ਼ ਉਹ ਇਲੈਕਸ਼ਨ ਹੋਣੇ ਨੇ, ਉਹਦੇ ਵਿੱਚ ਵੀ ਅਸੀਂ ਸਮਾਣਾ ਨਗਰੀ ਦੇ ਵਿੱਚੋਂ ਇੱਕ ਜਿੱਤ ਪ੍ਰਾਪਤ ਕਰਾਂਗੇ ਤੇ ਇੱਥੇ ਆਪਣਾ ਐਮਐਲਏ ਬਣਾਵਾਂਗੇ ਭਾਰਤੀ ਜਨਤਾ ਪਾਰਟੀ ਦਾ। ਤੇ ਜਿਵੇਂ ਕਹਿੰਦੇ ਆ ਵੀ ਮੋਦੀ ਸਰਕਾਰ, ਸੈਂਟਰ 'ਚ ਮੋਦੀ ਸਰਕਾਰ ਤੇ ਨੀਚੇ ਸੈਂਟਰ ਸਰਕਾਰ, ਦੋ ਇੰਜਨੀ ਡਬਲ ਇੰਜਨ ਸਰਕਾਰ ਜ਼ਰੂਰ ਬਣੇਗੀ। ਆ ਲੋਕਾਂ ਨੂੰ ਅਸੀਂ ਐਤਕੀ ਕਰਕੇ ਦਿਖਾਵਾਂਗੇ। ਧੰਨਵਾਦ।